ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਦਾਸ ਨੂੰ ਜੋ ਸੇਵਾ ਸਤਿਗੁਰਾਂ ਦੇ ਆਦਰ ਸਤਿਕਾਰ ਵਾਸਤੇ ਤੇ ਪੰਜਾਬ ਵਿੱਚ ਵੱਧ ਰਹੇ ਪਖੰਡ ਨੂੰ ਰੋਕਣ ਵਾਸਤੇ, ਬੜਾ ਸਿੰਘ ਮੈਨੂੰ ਪਿਆਰ ਅੱਜ ਵੀ ਦੇ ਰਹੇ ਤੇ ਸੰਗਤਾਂ ਵੀ ਬਹੁਤ ਦੇ ਰਹੀਆਂ ਨੇ। ਗੁਰੂ ਦੀ ਕਿਰਪਾ ਨਾਲ ਤੇ ਸੰਗਤ ਦੇ ਸੰਯੋਗ ਨਾਲ ਇਹ ਸੇਵਾਵਾਂ ਸਾਰੀਆਂ ਚੱਲ ਰਹੀਆਂ ਨੇ। ਮੈਂ ਕੋਲੋਂ ਕੁਝ ਨਹੀਂ ਕਰ ਰਿਹਾ, ਸਰੀਰ ਕਰਕੇ ਸਤਿਗੁਰੂ ਜੀ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਨੇ। ਪਰ ਭਾਈ ਸੁਖਜੀਤ ਸਿੰਘ ਖੋਸੇ ਨੇ ਇੱਕ ਆਡੀਓ ਜਿਹੜੀ ਆ, ਇੱਕ ਸੈਣੀ ਜਿਹੜਾ ਪੱਤਰਕਾਰ ਉਹਦੇ ਨਾਲ ਰਲ ਕੇ ਪਾਈ ਹੈ ਕਿ ਮੈਂ ਉਹ ਸ਼ਬਦਾਂ ਦੀ ਨਿਖੇਧੀ ਕਰਦਾ ਕਿ ਜਿਹੜੀ ਸੈਣੀ ਨੂੰ ਬਲਬੀਰ ਸਿੰਘ ਜੀ ਮੁੱਛਲ ਬੋਲੇ ਨੇ, ਜੋ ਇਹਨਾਂ ਦੇ ਅੰਦਰੋਂ ਨੇ ਅੰਦਰ ਸੀ ਉਹ ਬਾਹਰ ਨਿਕਲਿਆ। ਖੋਸਾ ਜੀ, ਬਾਹਰ ਨਹੀਂ ਨਿਕਲਿਆ, ਅਜੇ ਨਿਕਲਣਾ ਬਾਹਰ ਬੜਾ ਕੁਝ। ਜਿਹੜਾ ਤੂੰ ਆਪਣੇ ਆਪ ਨੂੰ ਦੁੱਧ ਧੋਤਾ ਅਖਵਾ ਰਿਹਾ ਵਾ ਸੰਗਤ ਦੇ ਵਿੱਚ, ਜਿਹੜਾ ਕਹਿ ਰਿਹਾ ਮੈਂ ਉੱਨੀ ਮਹੀਨੇ ਜੇਲ੍ਹ ਕੱਟ ਕੇ ਆਇਆ ਵਾਂ, ਤੂੰ ਜੇਲ੍ਹ ਆਪਣੀਆਂ ਕਰਤੂਤਾਂ ਦੇ ਕਰਕੇ ਕੱਟ ਕੇ ਆਇਆ ਵਾਂ। ਉੱਥੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਆਦਰ ਸਤਿਕਾਰ ਦੀ ਗੱਲ ਨਹੀਂ ਸੀ, ਕੋਈ ਉੱਥੇ ਪਖੰਡਵਾਦ ਦੀ ਗੱਲ ਨਹੀਂ ਸੀ। ਉੱਥੇ ਇੱਕ ਖੱਡ ਦੀ ਰੇਤਾ ਦੇ ਕਾਰਨ ਨੌਜਵਾਨ ਬੱਚੇ ਦੀ ਮੌਤ ਹੋ ਗਈ। ਪੁਲਿਸ ਨੇ ਉਹ ਦੋਸ਼ੀਆਂ ਨੂੰ ਫੜ ਕੇ ਹਵਾਲਾਤ 'ਚ ਵੀ ਦੇ ਦਿੱਤਾ, ਪਰ ਤੂੰ ਜਾਣ ਬੁੱਝ ਕੇ ਉਸ ਬੱਚੇ ਦੀ ਲਾਸ਼ ਧਰਮਕੋਟ ਥਾਣੇ ਦੇ ਅੱਗੇ ਰੱਖ ਕੇ ਤੇ ਤੂੰ ਸਸਕਾਰ ਕਰਨ ਲੱਗਾ ਸੀ ਤੇ ਉੱਥੇ ਫਿਰ ਨਾਲੇ ਆਪ ਕੁੱਟ ਖਾਧੀ ਰੱਜ ਕੇ ਤੇ ਨਾਲ ਜਿਹੜੇ ਤੇਰੇ ਹੋਰ ਵੀ ਸਾਥੀ ਨਾਲ ਤੇਰੇ ਗੱਡੀ ਤੇ ਚੜ੍ਹੇ ਫਿਰਦੇ ਸਨ, ਤੂੰ ਉਹਨਾਂ ਨੂੰ ਕੁੱਟ ਪਵਾਈ ਤੇ ਨਾਲ ਹੀ ਉਹਨਾਂ ਤੇ ਉਹਨਾਂ ਦੇ ਪਰਚਾ ਹੈ ਤੇ ਤੇਰੇ ਤੇ ਹੀ ਪਰਚਾ ਹੈ, ਜਿਹਦੇ ਕਰਕੇ ਤੂੰ ਉੱਨੀ ਮਹੀਨੇ ਜੇਲ੍ਹ ਕੱਟ ਕੇ ਆਇਆ। ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੱਲ ਨਾ ਕਰ। ਉਹਨਾਂ ਬਾਰੇ ਮੈਂ ਬੇਨਤੀ ਕਰਦਾ ਵਾਂ ਜ਼ਿੰਮੇਵਾਰ ਸਿੰਘਾਂ ਨੂੰ, ਜਿੰਨੇ ਵੀ ਉਸ ਮੋਰਚੇ ਦੇ ਸ਼ਾਮਲ ਹੋ ਰਹੇ ਸਨ ਜਾਂ ਜਿੰਨੇ ਜ਼ਿੰਮੇਵਾਰ ਸਿੰਘ ਉੱਥੇ ਅੱਗੇ ਲੱਗੇ ਹੋਏ ਸਨ, ਮੈਂ ਉਹਨਾਂ ਨੂੰ ਬੇਨਤੀ ਕਰਾਂ, ਜੇ ਬਲਬੀਰ ਸਿੰਘ ਕਿਤੇ ਗਲਤ ਹੋਵੇ ਤੇ ਮੈਂ ਸਿੱਖ ਕੌਮ ਦਾ ਦੇਣਦਾਰ ਹੋਊਂਗਾ, ਨਹੀਂ ਤਾਂ ਜਿਹੜਾ ਖੋਸੇ ਨੇ ਅੱਜ ਇੱਕ ਸੈਣੀ ਦੇ ਨਾਲ ਆਡੀਓ ਪਾਈ ਆ, ਉਹਦਾ ਜਵਾਬ ਮੈਂ ਸਾਰੇ ਸਿੰਘਾਂ ਨੂੰ ਬੇਨਤੀ ਕਰਦਾ, ਮੈਨੂੰ ਸਾਥ ਦਿਓ। ਭਾਵੇਂ ਸੈਣੀ ਆਪਣੇ ਸਟੂਡੀਓ ਦੇ ਵਿੱਚ ਆਪਣਾ ਉੱਥੇ ਰੱਖ ਲਵੇ, ਅਸੀਂ ਉੱਥੇ ਪਹੁੰਚਾਂਗੇ। ਲੁਧਿਆਣੇ ਰੱਖ ਲਏ, ਲੋਹੀਆਂ ਰੱਖ ਲਵੇ, ਲੋਹੀਆਂ ਰੱਖਣਾ ਲੋਹੀਆਂ ਰੱਖ ਲਏ, ਸ਼ਰੇਆਮ ਸੰਗਤ ਦੇ ਸਾਹਮਣੇ ਡਿਬੇਟ ਹੋਵੇਗੀ। ਜਿਹੜਾ ਜਿਹੜਾ ਸਵਾਲ ਇਹ ਕਰਨਗੇ ਉਹ ਦਾਸ ਸਰੀਰ ਕਰਕੇ ਉੱਥੇ ਪਹੁੰਚ ਕੇ ਜਵਾਬ ਦੇਵੇਗਾ। ਦੂਸਰੀ ਮੈਂ ਬੇਨਤੀ ਕਰਦਾ, ਖੋਸਾ ਜੀ, ਤੂੰ ਤੇ ਉਹਨਾਂ ਦਾ ਨਹੀਂ ਬਣਿਆ ਜਿਹੜੇ ਲੋਹੀਆਂ ਲਾਗੇ ਦੇ ਸਿੰਘ ਤੇਰੇ ਨਾਲ ਗੱਡੀਆਂ ਦੀ ਚੌਵੀ ਘੰਟੇ ਨਾਲ ਹਰ ਇੱਕ ਮੋਰਚੇ ਦੇ ਸ਼ਾਮਲ ਹੁੰਦੇ ਸਨ। ਤੂੰ ਗੁਰਮੀਤ ਸਿੰਘ ਸੋਢੀ ਤੇ ਉਹ ਪਰਚਾ ਕਰਾਉਣ ਲੱਗਾ ਸੀ ਕਿ ਮੈਨੂੰ ਸੋਢੀ ਨੇ ਕਿਡਨੈਪ ਕੀਤਾ, ਤੂੰ ਠੁੱਡ ਮਾਰ ਕੇ ਸੋਢੀ ਦੀ ਦਸਤਾਰ ਲਾਹੀ ਬੈਠੇ ਦੀ, ਠੁੱਡ ਮਾਰ ਕੇ ਦਸਤਾਰ ਲਾਹੀ, ਉਲਟਾ ਤੂੰ ਉਹਦੇ ਉੱਤੇ ਲੋਹੀਆਂ ਥਾਣੇ ਦੀ ਦਰਖਾਸਤ ਦੇ ਕੇ ਕਿਹਾ ਕਿ ਇਹਨਾਂ ਨੇ ਮੈਨੂੰ ਕਿਡਨੈਪ ਕੀਤਾ, ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ।
ਇਹ ਸਾਰਿਆਂ ਨੂੰ ਤੇਰੇ ਬਾਰੇ ਪਤਾ ਤੇ ਸਾਰਿਆਂ ਨੂੰ ਮੇਰੇ ਬਾਰੇ ਹੀ ਪਤਾ ਕਿ ਤੂੰ ਕਿੰਨਾ ਕੁ ਪਾਣੀ ਹੈ, ਪਾਣੀ 'ਚ ਵਾ ਤੇ ਬਲਬੀਰ ਸਿੰਘ ਕਿੰਨਾ ਕੁ ਵਾ। ਤੂੰ ਸੈਣੀ ਦੇ ਨਾਲ ਰਲ ਕੇ ਸਤਿਕਾਰ ਕਮੇਟੀ ਨੂੰ ਜਿਹੜਾ ਭੰਡ ਰਿਹਾ, ਮੈਨੂੰ ਨਹੀਂ ਭੰਡ ਰਿਹਾ ਤੂੰ, ਤੂੰ ਸਤਿਕਾਰ ਕਮੇਟੀ ਨੂੰ ਭੰਡ ਰਿਹਾ ਵਾ। ਜਿੱਦਣ ਸੁਖਜੀਤ ਸਿੰਘ ਜੀ ਖੋਸਾ ਜੀ ਤੇਰੇ ਕੋਲ ਕੋਈ ਗੱਡੀ ਨਹੀਂ ਸੀ ਤੇ ਗੁਰੂ ਦੀ ਕਿਰਪਾ ਨਾਲ ਦਿੱਤੇ ਹੋਏ ਸੰਗਤ ਦੇ ਵਿੱਚੋਂ ਮੈਂ ਤੈਨੂੰ ਪੰਜਾਹ ਹਜ਼ਾਰ ਰੁਪਇਆ ਦੇ ਕੇ ਜਿਹੜੀ ਚਿੱਟੇ ਰੰਗ ਦੀ ਗੱਡੀ ਹੈ ਤੇ ਦੋ ਸੌ ਸੱਤ, ਤੈਨੂੰ ਉਹ ਗੱਡੀ ਤੂੰ ਲਈ। ਅੱਜ ਤੈਨੂੰ ਬਲਬੀਰ ਸਿੰਘ ਭੁੱਲ ਗਿਆ ਹੈ। ਮੈਂ ਨਹੀਂ ਇਹ ਗੱਲਾਂ ਕਰਨੀਆਂ ਚਾਹੁੰਦਾ, ਇਹ ਤੂੰ ਕਰਵਾ ਰਿਹਾ ਵਾ, ਕਿਉਂਕਿ ਜਿਹੜੀਆਂ ਸੈਣੀ ਨੇ, ਜਿਹੜਾ ਸੈਣੀ ਹੈ ਪੱਤਰਕਾਰ, ਮੈਂ ਨਾਲ ਹੀ ਉਹਨੂੰ ਗੱਲ ਕਹਿ ਦੇਵਾਂ, ਤੂੰ ਪਟਿਆਲੇ ਪ੍ਰੋਗਰਾਮ ਦੇਣਾ, ਪਟਿਆਲੇ ਦੇ ਪਟਿਆਲੇ ਆਵਾਂਗੇ ਤੇਰੇ ਹੀ ਉੱਥੇ ਬਹਿ ਗਿਆ ਜਿੱਥੇ ਤੂੰ ਸਟੂਡੀਓ ਬਣਾਇਆ ਵਾ, ਉੱਥੇ ਡਿਬੇਟ ਕਰਕੇ ਤੈਨੂੰ ਸਾਰੀਆਂ ਮੈਂ ਗੱਲਾਂ ਦੱਸੂਗਾ, ਤੇਰੇ ਕੋਲ ਪੁੱਛੂਗਾ ਵੀ, ਤੇਰੀ ਵੀ ਕੱਲੀ ਕੱਲੀ ਰਿਕਾਰਡਿੰਗ ਜਿਹੜੀ ਉਹ ਸਾਰੀ ਅਸੀਂ ਆਪੇ ਇੱਕ ਬਾਕਸ ਵਿੱਚ ਪਾ ਲਈ ਵਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪੁੱਛਾਂਗੇ, ਤੈਨੂੰ ਦੱਸਾਂਗੇ ਵੀ ਕਿ ਅਸੀਂ ਕੀ ਸੇਵਾ ਸਤਿਗੁਰੂ ਨੇ ਸਾਡੇ ਕੋਲ ਲਈ ਹੈ। ਇਹ ਮੈਂ ਇੱਕ ਬੇਨਤੀ ਨਾਲ ਸੰਗਤ ਨੂੰ ਕਰ ਦਵਾਂ, ਸੰਗਤ ਜੀ, ਮੈਂ ਨਹੀਂ ਇਹ ਚਾਹੁੰਦਾ ਕਿ ਵੀਡੀਓ ਪਾਵਾਂ ਖੋਸੇ ਦੇ ਬਾਰੇ, ਪਰ ਖੋਸਾ ਹੱਦੋਂ ਹੀ ਹੱਦਾਂ ਹੀ ਟੱਪ ਗਿਆ ਹੈ, ਕਿਉਂਕਿ ਸਾਡੇ ਨਾਲ ਰਹਿ ਕੇ, ਸਾਡੇ ਨਾਲ ਚੱਲ ਕੇ ਘਰ ਦੀ ਬਿੱਲੀ ਦੇ ਘਰੇ ਮਿਉਂ ਕਰ ਰਿਹਾ, ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਮੈਂ ਜ਼ਿੰਮੇਵਾਰ ਸਿੰਘਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਭਾਈ ਤਰਲੋਚਨ ਸਿੰਘ, ਦਿਲਬਾਗ ਸਿੰਘ ਪਰਵਾਨਾ ਜੀ ਨੇ, ਅਕਾਲੀ ਦੇ ਜਿੰਨੇ ਸਾਰੇ ਸਿੰਘ ਨੇ ਜਿਹੜੇ ਮੋਰਚੇ 'ਚ ਸ਼ਾਮਲ ਹੁੰਦੇ ਰਹੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂ, ਇਹ ਆਪਾਂ ਜੇ ਅੱਜ ਉਹ ਸੈਣੀ ਨੂੰ ਨਾ ਪੁੱਛਿਆ ਜਿਹਨੇ ਵੀਡੀਓ ਪਾਈ ਹੈ ਕਿ ਇਹ ਭੂਰੇ ਕੋਨੇ ਦੇ ਕਹਿਣ ਤੇ ਮੋਰਚਾ ਲੱਗਾ, ਤੇ ਸੈਣੀ ਨੇ ਗਾਂਹ ਟੁੱਟੇ ਛਿੱਤਰਾਂ ਨੂੰ ਹੋਰ ਵਧਣਾ। ਆਪਾਂ ਇੱਥੇ ਹੀ ਉਹਨੂੰ ਜਵਾਬ ਜ਼ਰੂਰ ਦਈਏ ਤੇ ਉਹਦੇ ਕੋਲ ਜਵਾਬ ਜ਼ਰੂਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।